ਜੰਮੂ ਦੀ ਸੰਗਤ ਨੇ ਸਾਬਤ ਕਰ ਦਿੱਤਾ ਹੈ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੀ, ਹਾਂ ਤੇ ਮਰਦੇ ਦਮ ਤੱਕ ਰਹਾਂਗੇ।
ਬੋਲੇ ਸੋ ਨਿਹਾਲ।
ਜੰਮੂ ਦੀ ਸੰਗਤ ਨੇ ਉਹਨਾਂ ਪ੍ਰਬੰਧਕਾਂ ਨੂੰ, ਉਹਨਾਂ ਮਾੜੀ ਸੋਚ ਨੂੰ ਪਛਾੜ ਦਿੱਤਾ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਚੋਰੀ ਵੇਚਣਾ ਚਾਹੁੰਦੇ ਆ, ਹੋਂਦ ਨੂੰ ਖਤਮ ਕਰਨਾ ਚਾਹੁੰਦੇ ਆ, ਜਾਂ ਉਹ ਸਤਿਗੁਰਾਂ ਦੇ ਨਾਲ ਖਿਲਵਾੜ ਕਰਨਾ ਚਾਹੁੰਦੇ ਆ। ਉਹਨਾਂ ਸਾਰਿਆਂ ਨੂੰ ਪਛਾੜ ਕੇ ਸੱਚ ਦੇ ਨਾਲ ਖੜ ਕੇ ਹਾ ਦਾ ਨਾਰਾ ਮਾਰਿਆ ਜੰਮੂ ਦੀ ਸੰਗਤ ਨੇ, ਜਿਵੇਂ ਕਦੇ ਮਲੇਰਕੋਟਲਾ ਨਵਾਬ ਸਾਹਿਬਜ਼ਾਦਿਆਂ ਲਈ ਹਾ ਦਾ ਨਾਰਾ ਮਾਰਦਾ ਹੈ। ਤੇ ਅੱਜ ਤਿੰਨ ਸੌ ਅਠਾਈ ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚੇ ਸਨ, ਔਰ ਮੈਂ ਉਹਦਾ ਖੁਲਾਸਾ ਕਰ ਚੁੱਕਾ ਹਾਂ ਕਿ ਜਿਹੜੀ ਗਿਆਰਾਂ ਸੌ ਸਫ਼ਿਆਂ ਦੀ ਪੜਤਾਲ ਹੈ, ਉਹਦੇ ਵਿੱਚ ਜਿਹੜਾ ਮੂਲ ਕੰਟੈਂਟ ਹੈ ਉਹ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਦੱਸਦਾ ਹੈ ਤੇ ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਦੱਸਦਾ ਹੈ, ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਾਪਣ ਦੀ ਗੱਲ ਕਰਦਾ ਹੈ ਤੇ ਫਿਰ ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਏ ਗੁਰੂ ਦੀ ਗੋਲਕ ਤੇ ਡਾਕੇ ਦੀ ਵੀ ਗੱਲ ਕਰਦਾ, ਚੋਰੀ ਹੋਏ। ਸੈਂਕੜੇ ਸਰੂਪ ਅੱਗ ਦੀ ਭੇਟ ਚੜੇ, ਪਰ ਉੱਥੇ ਕਿਤੇ ਪੰਜ ਤੇ ਕਿਤੇ ਨੌ ਲਿਖੇ ਹੋਏ ਨੇ ਕਿ ਵੱਡੇ ਸੰਗੀਨ ਅਪਰਾਧ ਨੂੰ ਲੁਕਾਇਆ ਜਾਂਦਾ ਹੈ। ਸੈਂਕੜੇ ਸਰੂਪ ਪਰਾਈ ਜਿਹੜੇ ਫਰਮੇ ਸੀ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ, ਦਸ ਲੱਖ ਦੇ ਕਰੀਬ। ਫਿਰ ਇੱਕ ਸੌ ਪੱਚੀ ਸਰੂਪ ਮਹਾਰਾਜ ਜੀ ਦੇ ਉਹਨਾਂ ਦਾ ਨਿਰਾਦਰ ਹੁੰਦਾ ਹੈ ਰਾਮਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਕਹਿੰਦਾ, ਲਿਖਦਾ ਹੈ ਆਪਣੀ ਰਿਪੋਰਟ 'ਚ ਕਿ ਜਦੋਂ ਗੁਰੂ ਸਾਹਿਬ ਜੀ ਦੇ ਸਰੂਪ ਬਿਨਾਂ ਰੁਮਾਲਾ ਸਾਹਿਬ ਤੋਂ, ਬਿਨਾਂ ਚੰਦੋਆ ਸਾਹਿਬ ਤੋਂ ਵੇਖੇ, ਇਵੇਂ ਰੱਖੇ ਹੋਏ ਸਨ ਜਿਵੇਂ ਕਿਸੇ ਅਖਬਾਰ ਵਾਲੇ ਨੇ ਅਖਬਾਰਾਂ ਰੱਖੀਆਂ ਹੋਣ, ਉੱਤੇ ਧੂੜ ਤੇ ਮਿੱਟੀ ਪਈ ਹੋਈ ਸੀ, ਜਿਨ੍ਹਾਂ ਨੂੰ ਵੇਖ ਕੇ ਮੇਰੀ ਆਤਮਾ ਕੁਰਲਾ ਉੱਠੀ। ਔਰ ਮੈਂ ਇਹ ਕਹਿ ਰਿਹਾ ਹਾਂ ਕਿ ਇਨ ਇਹ ਜਿਹੜੀ ਵੱਡੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਹ ਨਾ ਬਰਦਾਸ਼ਤਯੋਗ ਹੈ ਤੇ ਨਾ ਹੀ ਬਖਸ਼ਣਯੋਗ ਹੈ। ਇਹ ਈਸ਼ਰ ਸਿੰਘ ਲਿਖ ਰਿਹਾ ਆ। ਫਿਰ ਇਹ ਘਟਨਾਕ੍ਰਮ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ, ਪ੍ਰਧਾਨ ਲੌਂਗੋਵਾਲ, ਇਹਨਾਂ ਸਾਰਿਆਂ ਨੇ ਮੰਨਿਆ ਇਹ ਅਪਰਾਧ ਹੋਇਆ। ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਮੰਨ ਚੁੱਕੇ ਆ। ਅੱਜ ਉਹ ਯੂ ਟਰਨ ਮਾਰ ਗਏ। ਇਹ ਕਿਹਦੇ ਕਹਿਣ ਤੇ ਮਾਰਿਆ ਉਹ ਦੱਸਣਗੇ ਜਦੋਂ ਇੱਥੇ ਆਉਣਗੇ, ਜ਼ਰੂਰ ਪੁੱਛਿਓ ਇਹਨਾਂ ਨੂੰ ਵੀ ਤੁਸੀਂ ਕਿਹੜੀਆਂ ਜਥੇਦਾਰੀਆਂ ਕਿਹਦੀਆਂ ਕਰਦੇ ਹੋ, ਜਵਾਬ ਦਿਓ। ਔਰ ਇਹ ਸਾਰਾ ਘਟਨਾਕ੍ਰਮ ਇਹ ਕਹਿੰਦਾ ਆ ਕਿ ਸੁਪਰੀਮ ਕੋਰਟ ਅਨੁਸਾਰ ਇਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣ।
ਸੰਗਤ ਨੇ ਮੰਗ ਰੱਖੀ ਤੇ ਸੰਗਤ ਨੂੰ ਕੁੱਟਮਾਰ ਕਰਕੇ ਤਾਰਪੀੜ ਕਰ ਦਿੱਤਾ ਗਿਆ, ਜਿਸ ਦੀ ਮੁੜ ਤਰਜਮਾਨੀ ਲਈ ਸਾਨੂੰ ਚੌਦਾਂ ਸੌ ਚਾਰ ਦਿਨ, ਭਾਵ ਚਾਰ ਸਾਲ ਦੇ ਕਰੀਬ ਸਮਾਂ ਹੋ ਗਿਆ ਉੱਥੇ ਤੰਬੂ ਲਾ ਕੇ ਬੈਠਿਆਂ ਨੂੰ। ਅਦਾਲਤਾਂ ਤਰੀਕਾਂ ਦੇ ਰਹੀਆਂ, ਪ੍ਰਸ਼ਾਸਨ ਮੂਕ ਦਰਸ਼ਕ ਬਣਿਆ। ਜਿਹੜੇ ਪੰਥਕ ਅਖਵਾਉਣ ਵਾਲੇ ਨੇ ਚੋਰਾਂ ਨਾਲ ਰਲੇ ਹੋਏ ਆ, ਸਰਕਾਰਾਂ ਚੋਰਾਂ ਨੂੰ ਬਚਾਉਂਦੀਆਂ ਨਜ਼ਰ ਆ ਰਹੀਆਂ ਨੇ। ਇਹ ਹੁਣ ਫੈਸਲਾ ਪੰਥ ਨੇ ਕਰਨਾ ਹੈ ਤੇ ਮੈਂ ਦਾਅਵੇ ਨਾਲ ਕਹਿਣਾ ਹੈ, ਅਸੀਂ ਆਵਾਜ਼ ਦੇ ਸਕਦੇ ਹਾਂ, ਸਫਲਤਾ ਪੰਥ ਨਾਲ ਹੋਣੀ ਹੈ। ਜਿੰਨੀ ਸੰਗਤ ਆਵਾਜ਼ ਸੁਣਦੀ ਹੈ, ਇੱਕ ਦਿਨ ਮਿੱਥ ਕੇ ਚੌਦਾਂ ਮਿੰਟ ਜਾਂ ਚੌਦਾਂ ਘੰਟੇ ਬਹਿਣ ਦਾ ਤਹੱਈਆ ਕਰ ਲੈਣ, ਪੰਜਾਬ ਸਰਕਾਰ ਨੂੰ ਮਜਬੂਰ ਕਰ ਦੇਣਗੀਆਂ ਕਿ ਚੌਦਾਂ ਘੰਟਿਆਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਵਿੱਚ ਦੋਸ਼ੀਆਂ ਖਿਲਾਫ ਕਾਰਵਾਈ ਕਰੇ, ਉਹਨਾਂ ਨੂੰ ਕਰਨੀ ਪਏਗੀ। ਇਹ ਲੋੜ ਹੈ ਕਿ ਅੱਜ ਪੰਥ ਨੂੰ ਸੁਚੇਤ ਹੋਣ ਦੀ। ਤੇ ਜੰਮੂ ਕਸ਼ਮੀਰ ਅੱਜ ਤੁਹਾਡੀਆਂ ਸੰਗਤਾਂ ਨੇ, ਅੱਜ ਬਾਹਰੋਂ ਵੀ ਬੜੇ ਫੋਨ ਆਏ ਵੀ ਤੁਸੀਂ ਇੱਕ ਪਾਸਿਓਂ ਲੋਕ ਸਨ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰਿਓ, ਤੁਸੀਂ ਕੀਰਤਨ ਕਰਕੇ ਚਲੇ ਜਾਓ। ਇੱਕ ਬੰਨੇ ਤੁਸੀਂ ਸੀਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਜ਼ਰੂਰ ਕਰਿਓ। ਕੀਰਤਨ ਤਾਂ ਸਫਲ ਹੋਣਾ ਹੈ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁਖਾਤਬ ਹੋ ਕੇ ਹੁੰਦਾ। ਤੇ ਤੁਹਾਡਾ ਮੈਂ ਰਿਣੀ ਆ ਸਾਰੀਆਂ ਸੰਗਤਾਂ ਦਾ ਕਿ ਇਹ ਜਿੰਨਾ ਸੰਗਤ ਦਾ ਇਕੱਠ ਸੀ, ਤੇ ਭਾਵੇਂ ਕਿ ਸਮਾਂ ਸੱਤ ਤੋਂ ਅੱਠ ਦੀ ਬਜਾਏ ਅੱਠ ਤੋਂ ਸਾਢੇ ਨੌ ਦਸ ਵਜੇ ਤੱਕ ਚੱਲਿਆ ਗਿਆ, ਕਿਸੇ ਨੇ ਉੱਚੀ ਸਾਹ ਨਹੀਂ ਲਿਆ, ਕੋਈ ਉੱਠ ਕੇ ਨਹੀਂ ਗਿਆ। ਜਿੰਨੀ ਸੰਗਤ ਆਈ ਉਹਨਾਂ ਸਾਰਿਆਂ ਨੇ ਬੈਠ ਕੇ ਸੁਣਿਆ। ਇੱਥੋਂ ਮਹਿਸੂਸ ਹੁੰਦਾ ਹੈ ਇਨਸਾਫ ਚਾਹੁੰਦੇ ਨੇ, ਗੁਰੂ ਨੂੰ ਪਿਆਰ ਕਰਦੇ ਨੇ ਔਰ ਭਵਿੱਖ ਦੀ ਤਲਾਸ਼ ਵਿੱਚ ਨੇ। ਅਸੀਂ ਆਪਣੀ ਅਡਰੀ ਹੋਂਦ, ਗੁਰੂ ਸਾਹਿਬ ਦਾ ਅਦਬ ਤੇ ਗੁਰੂ ਸਾਹਿਬਾਂ ਦੀ ਹੋਂਦ ਨੂੰ ਕਿਵੇਂ ਕਾਇਮ ਰੱਖ ਸਕਦੇ ਹਾਂ? ਤੇ ਮੈਂ ਇਹੀ ਕਹਿ ਸਕਦਾ, ਜੋ ਕੁਝ ਹੋਇਆ ਸਾਡੀ ਦਨਾਈ ਕਰਕੇ ਨਹੀਂ, ਇਹ ਤੁਹਾਡੀ ਬਖਸ਼ਿਸ਼ ਸੰਗਤ ਦੀ ਤੇ ਗੁਰੂ ਦੀ। ਤੇ ਦੂਜਾ ਮੈਂ ਉਹਨਾਂ ਭਰਾਵਾਂ ਦਾ ਰਿਣੀ ਆ ਜਿਨ੍ਹਾਂ ਨੇ ਸਾਨੂੰ ਕੀਰਤਨ ਕਰਨ ਤੋਂ ਰੋਕ ਕੇ ਵੱਡਾ ਪਰਉਪਕਾਰ ਕਰ ਦਿੱਤਾ। ਕਾਰਨ ਜੇ ਉਹ ਨਾ ਰੋਕਦੇ ਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਬੜੇ ਛੋਟੇ ਏਰੀਏ 'ਚ ਰਹਿ ਜਾਣੀ ਸੀਗੀ, ਤੇ ਅੱਜ ਉਹਨਾਂ ਦੀ ਕਿਰਪਾ ਨਾਲ ਵਰਲਡ ਤੱਕ ਇਹ ਗੱਲ ਚਲੀ ਗਈ। ਤੇ ਦੂਜੇ ਪਾਸੇ ਜੰਮੂ ਦੀ ਸੰਗਤ ਨੇ ਵਿਖਾ ਦਿੱਤਾ ਕਿ ਅਸੀਂ ਗੁਰੂ ਘਰ ਦੇ ਕੀਰਤਨੀਆਂ ਨੂੰ, ਗੁਰੂ ਕੇ ਪ੍ਰਚਾਰਕਾਂ ਨੂੰ ਇਵੇਂ ਰੱਖਾਂਗੇ ਜਿਵੇਂ ਬੱਤੀ ਦੰਦਾਂ ਨੇ ਜ਼ਬਾਨ ਸੰਭਾਲ ਕੇ ਰੱਖੀ।
ਭਾਈ ਸਾਹਿਬ ਜੀ, ਜੰਮੂ ਦੀ ਧਰਤੀ ਤੇ ਤੁਸੀਂ ਇਸ ਵੇਲੇ ਆਏ ਹੋ, ਐਡਾ ਵੱਡਾ ਤੁਹਾਡੇ ਨਾਲ ਇੱਕ ਕਹਿ ਸਕਦੇ ਹਾਂ ਆਪਾਂ ਕਿ ਕਾਰਾ ਹੋ ਗਿਆ ਵਾ, ਤੁਹਾਨੂੰ ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਐਸਜੀਪੀਸੀ ਦੇ ਗੁਨਾਹ ਨੂੰ ਛੁਪਾਉਣ ਦੇ ਲਈ ਐਸਜੀਪੀਸੀ ਵੱਲੋਂ ਹੀ ਕੋਈ ਐਸਾ ਵਰਤਾਰਾ ਕੀਤਾ ਗਿਆ ਹੋਵੇ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਇਹ ਜਿਹੜੀ ਏਡੀ ਵੱਡੀ ਘਟਨਾ ਇੱਕ ਆਮ ਜਿਹੇ ਕਮੇਟੀ ਮੈਂਬਰ ਦੀ ਨਹੀਂ ਹੋ ਸਕਦੀ, ਕਈ ਚਿੱਟ ਕੱਪੜੇ ਇਹਦੇ ਪਿੱਛੇ ਹੋ ਸਕਦੇ ਨੇ, ਕੀ ਲੱਗਦਾ ਤੁਹਾਨੂੰ ਇਦਾਂ ਦਾ ਕੁਝ?
ਪਹਿਲੀ ਗੱਲ ਤਾਂ ਇਹ ਸਵਾਲ ਇਹਨਾਂ ਪ੍ਰਬੰਧਕਾਂ ਨੂੰ ਪੁੱਛਿਓ।
ਹੂੰ
ਨੰਬਰ ਦੋ, ਇਹ ਲੱਗਦਾ ਨਹੀਂ ਇਹ ਹੈ, ਕਿਉਂਕਿ ਇੱਕ ਬੰਨੇ ਉਹ ਜਿਹੜੀ ਗੱਲ ਅਸੀਂ ਦੋ ਹਜ਼ਾਰ ਸੋਲਾਂ ਤੋਂ ਕਹਿੰਦੇ ਆ ਰਹੇ ਹਾਂ, ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਕਹਿੰਦੇ ਸੀ ਵਡਾਲਾ ਖਾਮਖਾ ਸਾਡਾ ਵਿਰੋਧ ਕਰ ਰਿਹਾ, ਅੱਜ ਉਹੀ ਟੋਲਾ ਬਣਾ ਕੇ ਤੇ ਅਕਾਲ ਤਖਤ ਤੇ ਪਹੁੰਚ ਗਏ।
ਜੀ, ਹੂੰ
ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦਾ ਜਿਹੜਾ ਮੁਖੀ ਆ, ਉਹਨੇ ਛੇਕਣ ਦੀ ਗੱਲ ਕਰ ਦਿੱਤੀ, ਉਹਨੂੰ ਦੋਸ਼ੀ ਗਰਦਾਨ ਦਿੱਤਾ ਜੀ। ਹੁਣ ਜਿਹੜੇ ਦੋਸ਼ੀ ਗਰਦਾਨੇ ਗਏ ਆ, ਪੰਥ ਕਹਿ ਰਿਹਾ ਆ, ਔਰ ਸਾਰਿਆਂ ਦਾ ਅੱਜ ਵੀ ਜ਼ੋਰ ਲੱਗਾ ਹੋਇਆ ਆ। ਜਿਵੇਂ ਕੱਲ੍ਹ ਇੱਕ ਖਬਰ ਆਈ ਸੀਗੀ ਕਿ ਸਰਕਾਰ ਨੇ ਹਰਿਆਣੇ ਦੇ ਵਿੱਚ ਉਹਨੂੰ ਟਿਕਟ ਦਿੱਤੀ ਆ ਜਿਹੜਾ ਰਾਮ ਰਹੀਮ ਨੂੰ ਪੈਰੋਲ ਦਿੰਦਾ ਰਿਹਾ ਜੇਲਰ, ਤੇ ਉਹਨਾਂ ਸਾਬਤ ਕਰ ਦਿੱਤਾ ਕਿ ਅਸੀਂ ਸਾਰਾ ਕੁਝ ਵੇਚਤਾ, ਅਦਾਲਤਾਂ ਖਰੀਦ ਲਈਆਂ।
ਹੂੰ
ਇਹਨਾਂ ਦੀਆਂ ਗੱਲਾਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਗੁਰਦੁਆਰੇ ਵੇਚੇ, ਗੁਰੂ ਗ੍ਰੰਥ ਸਾਹਿਬ ਵੇਚੇ, ਗੋਲਕਾਂ ਖਾਧੀਆਂ, ਜ਼ਮੀਨਾਂ ਵੇਚੀਆਂ, ਗੁਰੂ ਕੇ ਬਾਗ ਵੱਢੇ, ਸਿੱਖ ਪੰਥ ਦਾ ਭਾਰੀ ਨੁਕਸਾਨ ਕੀਤਾ ਤੇ ਖਰੀਦਿਆ ਕੀ? ਅਕਾਲ ਤਖਤ ਦਾ ਜਥੇਦਾਰ, ਤਖਤਾਂ ਦੇ ਜਥੇਦਾਰ ਕਿ ਸਾਡੇ ਹੱਕ 'ਚ ਬੋਲਣ। ਇਹ ਕੁੱਲ ਮਿਲਾ ਕੇ ਦੋਸ਼ੀਆਂ ਨੂੰ ਬਚਾਉਣ ਵਾਸਤੇ ਇਹ ਗੱਲਾਂ ਹੋਈਆਂ ਨੇ। ਇਹ ਲੱਗਦਾ ਨਹੀਂ, ਇਹ ਹੈ। ਔਰ ਕਈਆਂ ਥਾਵਾਂ ਤੇ ਸਾਡੇ ਨਾਲ ਇਸ ਤਰ੍ਹਾਂ ਇਹਨਾਂ ਨੇ ਕਰਾਇਆ, ਇਹ ਨਵਾਂ ਨਹੀਂ, ਦੂਜੇ ਚੌਥੇ ਦਿਨ ਕੁਛ ਨਾ ਕੁਛ ਘਟਨਾ ਇਦਾਂ ਦੀ ਵਾਪਰਦੀ ਆਉਂਦੀ।
ਜੰਮੂ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਤੁਸੀਂ ਆਉਣਾ ਕੀਤਾ ਸੀ, ਪਰ ਕਿਸੇ ਇੱਕ ਛੋਟੇ ਜਿਹੇ ਪੋਸਟਰ ਦੇ ਕਾਰਨ ਵੀ ਤੁਹਾਨੂੰ ਨਾ ਕਰ ਦਿੱਤੀ ਗਈ ਸੀ ਇੱਥੋਂ ਦੀ ਕਮੇਟੀ ਨੇ। ਕਿਆ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਉਸੇ ਤਰੀਕੇ ਦੀ ਹੀ ਕੋਈ ਗੇਮ ਪਲਾਨ ਹੈਗਾ?
ਉਹਨਾਂ ਦਾ ਪੂਰਾ ਜ਼ੋਰ ਲੱਗਿਆ ਸੀ ਵੀ ਦਰਬਾਰ ਸਾਹਿਬ ਤੋਂ ਤਾਂ ਇਹਨਾਂ ਨੂੰ ਕੱਢਿਆ ਹੀ ਹੈ।
ਹੂੰ
ਉਦੋਂ ਬਾਅਦ ਜਿੰਨੇ ਬਾਬੇ ਨੇ ਜਿਹੜੇ ਇਹਨਾਂ ਦੇ ਹਮ ਖਿਆਲੀ ਹੈ, ਪੰਥਕ ਨਹੀਂ, ਇਹਨਾਂ ਦੇ ਹਮ ਖਿਆਲੀ, ਸੀਰੀ ਰੱਖੇ ਹੋਏ ਬਾਬੇ, ਸੀਰੀ ਰੱਖੇ ਹੋਏ ਜਥੇਦਾਰ, ਸੀਰੀ ਰੱਖੇ ਹੋਏ ਗੁਰਦੁਆਰਿਆਂ ਦੇ ਪ੍ਰਬੰਧਕ, ਜਿਹੜੇ ਇਹਨਾਂ ਤੋਂ ਬਿਨਾਂ ਸਾਹ ਨਹੀਂ ਲੈਂਦੇ, ਉਹਨਾਂ ਸਾਰਿਆਂ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਭਾਈ ਵਡਾਲੇ ਦਾ ਜਥਾ ਜਿਹੜਾ ਇੱਥੇ ਕੀਰਤਨ ਨਹੀਂ ਕਰ ਸਕਦਾ।
ਬਿਲਕੁਲ,
ਪਰ ਮੁਬਾਰਕਬਾਦ ਇਹਨਾਂ ਦੇ ਇੰਨੇ ਵਿਰੋਧ ਦੇ ਬਾਵਜੂਦ ਜਿਹੜੀਆਂ ਸੰਗਤਾਂ ਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇਕੱਤੀ ਮਾਰਚ ਨੂੰ ਇਹਨਾਂ ਸਾਨੂੰ ਵਿਹਲਾ ਕੀਤਾ ਸੀਗਾ, ਤੇ ਇਕੱਤੀ ਮਾਰਚ ਤੋਂ ਲੈ ਕੇ ਅੱਜ ਤੱਕ ਸੰਗਤ ਨੇ ਮੇਰੀ ਡੈਰੀ ਨਹੀਂ ਵਿਹਲੀ ਹੋਣ ਦਿੱਤੀ।
ਵਾਹਿਗੁਰੂ।
ਸਮਾਂ ਇਹ ਕਹਿੰਦੀ ਆ ਵੀ ਤਰੀਕ ਤੁਹਾਡੀ, ਸਮਾਂ ਤੁਹਾਡਾ, ਬਸ ਤੁਸੀਂ ਦੱਸ ਦਿਓ ਆਉਣਾ ਕਦੋਂ। ਆ ਵੀ ਪ੍ਰਬੰਧਕ ਜਿਹੜੇ ਇਸ ਗੁਰੂ ਘਰ ਦੇ ਸੀਗੇ, ਇਹਨਾਂ ਸਮਾਂ ਮੰਗਿਆ ਸੀ, ਨਾ ਕਰ ਦਿੱਤੀ। ਕੱਲ ਜਦੋਂ ਰਾਤੀ ਦਸ ਵਜੇ ਪਤਾ ਲੱਗਦਾ ਹੈ, ਬਾਰਾਂ ਵਜੇ ਅਸੀਂ ਇਹਨਾਂ ਨੂੰ ਕਾਲ ਕੀਤੀ, ਭਾਈ ਸਾਹਿਬ ਉਹਨਾਂ ਕੀਰਤਨ ਰੱਦ ਕਰਤਾ ਤੇ ਹੁਣ ਤੁਸੀਂ ਸਮਾਂ ਰੱਖਣਾ ਚਾਹੁੰਦੇ ਆ? ਕਹਿੰਦੇ ਅਸੀਂ ਤਾਂ ਅੱਖਾਂ ਵਿਛਾਈ ਬੈਠੇ ਆ, ਜੀ ਆਇਆਂ ਨੂੰ। ਰਾਤ ਨੂੰ ਇੱਕ ਵਜੇ ਪ੍ਰਬੰਧਕ ਕੀਰਤਨ ਰੱਖਣ ਤੇ ਅਗਲੇ ਦਿਨ ਏਡੀ ਵੱਡੀ ਸੰਗਤ ਆ ਜਾਏ, ਇਹਨੂੰ ਕੀ ਕਹੋਗੇ? ਗੁਰੂ ਗ੍ਰੰਥ ਸਾਹਿਬ ਜੀ ਨੂੰ ਅਦਬ ਸਤਕਾਰ ਦਿੱਤਾ ਗਿਆ।
ਕਿਸੇ ਇੱਕ ਕਿਸੇ ਇੱਕ ਪ੍ਰਬੰਧਕ ਦੀ ਟ੍ਰੇਟਰਸ਼ਿਪ ਕਹਿ ਲਓ ਜਾਂ ਕੋਈ ਸਾਜ਼ਿਸ਼ ਕਹਿ ਲਓ, ਸਾਜ਼ਿਸ਼ ਦੇ ਤਹਿਤ ਜਿਸ ਨੇ ਐਡਾ ਵੱਡਾ ਕਾਂਡ ਕਰ ਦਿੱਤਾ। ਹੁਣ ਅੱਜ ਦਾ ਜਿਹੜਾ ਇਕੱਠ, ਅੱਜ ਦੀ ਜੰਮੂ ਦੀ ਸੰਗਤ ਨੂੰ ਦੇਖ ਕੇ ਕੋਈ ਜੰਮੂ ਦੇ ਸਿਰ ਤੇ ਉਲਾਹਣਾ ਤਾਂ ਨਹੀਂ ਰਹਿ ਗਿਆ?
ਸੰਗਤ ਦੇ ਸਿਰ ਤੇ ਕਦੇ ਲਾਮਾ ਨਹੀਂ ਹੋ ਸਕਦਾ। ਸੰਤ ਜਰਨੈਲ ਸਿੰਘ,
ਕਮੇਟੀ ਨੇ ਸੰਗਤ ਦੇ ਸਿਰ ਤੇ ਪਾਇਆ।
ਮੈਂ ਉਹਨਾਂ ਦੀ ਸੰਗਤ ਜਿਹੜੀ ਇੰਨੀ, ਇਹ ਸੰਗਤ ਇੰਨੀ ਮਹਾਨ ਹੁੰਦੀ ਹੈ। ਸੰਤ ਗਿਆਨੀ ਜਰਨੈਲ ਸਿੰਘ ਹੋਣਾ ਨੂੰ ਕਿਹਾ ਸੀ, ਸੰਤ ਜੀ ਤੁਸੀਂ ਤਾਂ ਚੱਲ ਪਏ ਹੋ, ਕੀ ਇਹ ਤੁਹਾਡੇ ਨਾਲ ਚੱਲਣਗੇ? ਸੰਗਤ ਪੰਥ ਚੱਲੂ? ਉਹ ਕਹਿੰਦੇ ਮੈਂ ਪੰਥ ਦਾ ਹੀ ਸੇਵਾਦਾਰ, ਮਾਲਕ ਨਹੀਂ, ਜਥੇਦਾਰ ਨਹੀਂ, ਸੇਵਾਦਾਰ ਆ। ਤੇ ਸੇਵਾਦਾਰ ਦਾ ਕੰਮ ਹੁੰਦਾ ਆ ਸਵੇਰੇ ਸ਼ਾਮ ਚਾਕਰੀ ਕਰਨੀ, ਆਏ ਗਏ ਦਾ ਧਿਆਨ ਰੱਖਣਾ, ਝਿੜਕਾਂ ਖਾ ਕੇ ਵੀ ਉਸ ਘਰ ਦੀ ਪਹਿਰੇਦਾਰੀ ਕਰਨੀ। ਸੰਗਤ ਦੀ ਮਰਜ਼ੀ ਹੈ, ਉਹ ਸਾਨੂੰ ਕਿੱਥੇ ਰੱਖਣਾ ਚਾਹੁੰਦੇ ਨੇ ਰੱਖ ਲੈਣ, ਪਰ ਅਸੀਂ ਨਹੀਂ ਕਹਿ ਸਕਦੇ ਵੀ ਇਹ ਸੰਗਤ ਦਾ ਕਸੂਰ ਸੀ ਜਾਂ ਕਿਹਦਾ ਸੀ। ਨਹੀਂ, ਸੰਗਤ ਮਹਾਨ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਗੁਰੂ ਸਾਹਿਬ ਕਹਿ ਰਹੇ ਆ। ਤੇ ਆਪਾਂ ਕਿਵੇਂ ਕਹਿ ਸਕੀਏ ਕਿ ਸੰਗਤ ਨੇ ਇਹ ਕੀਤਾ ਸੀ, ਹਨਾ? ਤੇ ਇਹਨਾਂ ਨੂੰ ਪੁੱਛ ਲਿਓ ਵੀ ਉਹ ਸੰਗਤ ਵੀ ਦੱਸ ਦਿਓ। ਸੰਗਤ ਤਾਂ ਫੋਨ ਕਰਕੇ ਪੁੱਛ ਰਹੀ ਸੀ ਭਾਈ ਵਡਾਲਾ ਜੀ ਨੇ ਕਿੰਨੇ ਵਜੇ ਕੀਰਤਨ ਕਰਨਾ, ਤੇ
ਕਿੰਨੇ ਵਜੇ ਕੀਰਤਨ ਕਰਨਾ?
ਕਰਨਲ ਸਾਹਿਬ, ਸਾਡੀ ਜੋ ਐਸਜੀਪੀਸੀ ਹੈ, ਸਾਡੀ ਸਰਮੌਰ ਸੰਸਥਾ ਹੈ।
ਤੁਸੀਂ ਜੀ
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਆ, ਆਪਾਂ ਕਹਿੰਦੇ ਹਾਂ, ਬੜੀ ਸ਼ਾਨ ਨਾਲ ਕਹਿੰਦੇ ਹਾਂ। ਲੇਕਿਨ ਪਿਛਲੇ ਦਿਨਾਂ ਤੋਂ ਕਾਰਾ ਵਾਪਰਿਆ, ਤੁਸੀਂ ਦੇਖਿਆ ਹੋਣਾ ਕਿ ਪੰਜ ਸਿੰਘ ਸਾਹਿਬਾਨ ਨੂੰ ਉੱਥੇ ਖੜਾ ਕਰ ਦਿੱਤਾ ਗਿਆ। ਜੰਮੂ ਤੋਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪੰਜ ਚੁਣੇ ਹੋਏ ਮੈਂਬਰ, ਉਹਨਾਂ ਨੂੰ ਉੱਥੇ ਬੁਲਾਇਆ ਗਿਆ, ਜਿਨ੍ਹਾਂ ਵਿੱਚੋਂ ਉਹਨਾਂ ਨੂੰ ਗੱਲ ਕਰਨ ਦਾ ਸਮਾਂ ਵੀ ਨਹੀਂ ਦਿੱਤਾ ਗਿਆ। ਕਿਆ ਸਾਡੀ ਅਕਾਲ ਤਖਤ ਸਾਡੀ ਜੋ ਹੈ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਤਾਂ ਕਿਆ ਉੱਥੇ ਕਿਸੇ ਦੀ ਸੁਣਵਾਈ ਨਹੀਂ ਕੀਤੀ ਜਾਂਦੀ? ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ। ਤੁਸੀਂ ਕਿਵੇਂ ਦੇਖਦੇ ਹੋ?
ਪੱਖਪਾਤ ਹੋਰ ਕਿਵੇਂ ਵੇਖਣਾ? ਸਾਫ਼ ਹੈ ਜੀ। ਸੁਖਬੀਰ ਬਾਦਲ ਨੂੰ ਬੁਲਾਇਆ ਜਾਂਦਾ ਹੈ, ਚੌੜਾ ਹੋ ਕੇ ਜਥੇਦਾਰ ਦੇ ਉੱਤੇ ਬਹਿੰਦਾ, ਜਥੇਦਾਰ ਨੂੰ ਥੱਲੇ ਬਿਠਾਉਂਦਾ ਹੈ, ਲਫਾਫਾ ਫੜਾਉਂਦਾ ਹੈ। ਕਦੇ ਦੋਸ਼ੀ ਵੀ ਇਸ ਤਰ੍ਹਾਂ ਪੇਸ਼ ਹੁੰਦੇ ਨੇ ਜੱਜ ਕੋਲੇ? ਜਿਹੜਾ ਦੋਸ਼ੀ ਸਾਬਤ ਹੋ ਜਾਏ, ਉਹ ਜੱਜ ਨੂੰ ਐਂ ਲੱਗ ਰਿਹਾ ਵੀ ਉਹ ਦੱਸਣ ਆਇਆ ਹੋਵੇ ਵੀ ਹੁਣ ਮੈਨੂੰ ਜਿਹੜੇ ਅਗਲੇ ਆਰਡਰ ਦੇਣੇ ਨੇ ਆ ਹੋਣੇ ਚਾਹੀਦੇ ਨੇ ਜਿਹੜੇ ਮੇਰੇ ਲਿਫਾਫੇ 'ਚ, ਪੜ੍ਹ ਲਈ ਇਹਨਾਂ ਨੂੰ। ਉਹ ਇਹ ਫੋਟੋ ਸਾਬਤ ਕਰ ਰਹੀ ਹੈ ਜੀ। ਉਹ ਇਸ ਲਈ ਇਹ ਸਾਬਤ ਕਰਦਾ ਆ ਕਿ ਜਦੋਂ ਤੇ ਬਾਦਲ ਕਿਆਂ ਦੀ ਗੱਲ ਆਵੇ, ਉਦੋਂ ਉਹਨਾਂ ਨੂੰ ਕੇਵਲ ਪੰਜ ਦਿਨ ਭਾਂਡੇ ਮਜਾ ਕੇ ਛੱਡਿਆ ਜਾਊ।
ਜਦੋਂ ਤੁਹਾਡੀ ਗੱਲ ਆਊ ਤੇ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਊ, ਤੁਸੀਂ ਗੱਲ ਵੀ ਨਹੀਂ ਰੱਖ ਸਕਦੇ ਉੱਥੇ ਜਾ ਕੇ, ਉਹ ਗੱਲ ਹੀ ਜਥੇਦਾਰਾਂ ਤੋਂ ਰਖਵਾਉਣੇ ਆ। ਇਸ ਲਈ ਪੱਖਪਾਤ ਹੈ ਤੇ ਇਹ ਅਕਾਲ ਤਖਤ ਸਾਹਿਬ ਮਹਾਨ ਹੈ, ਪਰ ਸਮੇਂ ਦੇ ਜਥੇਦਾਰ ਕੇਵਲ ਕਰਮਚਾਰੀ ਬਣ ਕੇ ਰਹਿ ਗਏ ਤੇ ਇੱਕ ਪਰਿਵਾਰ ਦੇ ਸੀਰੀ ਬਣ ਕੇ ਰਹਿ ਗਏ, ਜਿਨ੍ਹਾਂ ਨੇ ਹੁਣ ਤੱਕ ਨਹੀਂ ਪੁੱਛਿਆ ਵੀ ਗੁਰੂ ਸਾਹਿਬਾਂ ਦੀ ਬੇਅਦਬੀ, ਤਿੰਨ ਸੌ ਅਠਾਈ ਪਾਵਨ ਸਰੂਪ, ਇੱਕ ਹਜ਼ਾਰ ਸਰੂਪ ਮੇਡ ਇਨ ਚਾਈਨਾ ਬਣਾਤਾ, ਜਿਹੜਾ ਭਾਈ ਹਵਾਰਾ ਕਮੇਟੀ ਔਰ ਭਾਈ ਸੁਖਵਿੰਦਰ ਸਿੰਘ ਨਾਗੋਕਿਆਂ ਦੇ ਰਾਹੀਂ ਅਸੀਂ ਅਮਰੀਕਾ ਚੋਂ ਫੜਿਆ। ਉਹਨਾਂ ਦੋਸ਼ੀਆਂ ਨੂੰ ਇਹਨਾਂ ਦੋਸ਼ੀਆਂ ਨੇ ਅਕਾਲ ਤਖਤ ਤੇ ਬੁਲਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਲਾ ਕੇ ਛੱਡ ਦਿੱਤਾ, ਜਦ ਕਿ ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜ ਹੋਈ ਔਰ ਉਹ ਡੱਬਿਆਂ 'ਚ ਬੰਦ ਹੋ ਕੇ ਗਏ। ਸਿਗਰਟਾਂ ਪੀਣ ਵਾਲੇ ਗੋਰੇ ਜਿਹੜੇ ਸੀ ਐਵੇਂ ਛੱਡਦੇ ਫਿਰਦੇ ਸੀ ਜਿਵੇਂ ਕਿਸੇ ਦੇ ਘਰ ਪੀਜੇ ਦੇ ਡੱਬੇ ਛੱਡ ਕੇ ਆਈਦੇ। ਉਹ ਨਾ ਬਰਦਾਸ਼ਤਯੋਗ ਸੀਗੇ ਜੀ। ਉਹਨਾਂ ਨੂੰ ਕਿਹਨੇ ਛੱਡਿਆ? ਇਹਨਾਂ ਕਰਮਚਾਰੀ ਜਥੇਦਾਰਾਂ ਨੇ। ਅਕਾਲ ਤਖਤ ਮਹਾਨ ਹੈ, ਪਰ ਅਜੇ ਅਕਾਲੀ ਫੂਲਾ ਸਿੰਘ ਨਹੀਂ ਆਏ। ਜਿੱਦਣ ਆਉਣਗੇ ਨਾ, ਉਦਣ ਫਿਰ ਜਥੇਦਾਰ ਵੀ ਮਹਾਨ ਹੋਣਗੇ।
ਭਾਈ ਸਾਹਿਬ, ਤੁਸੀਂ ਦੋ ਮਿੰਟ ਖੜੇ ਨੌਜਵਾਨਾਂ ਆਪ
ਗੁਰੂ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਨੌਜਵਾਨ ਸਾਡੇ ਨਾਲ ਜੰਮੂ ਦੇ ਜੁੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਅੱਜ ਦਾ ਜੋ ਤੁਸੀਂ ਸਾਰਾ ਇਹ ਕਾਰਨਾਮਾ ਦੇਖਿਆ, ਕੁਛ ਇੱਕ ਅਖੌਤੀ ਮੈਂਬਰ ਕਵਾਂਗੇ ਹੁਣ ਅਸੀਂ ਉਹਨਾਂ ਨੂੰ, ਕੀ ਸਮਝਦੇ ਹੋ ਅੱਜ ਭਾਈ ਸਾਹਿਬ ਜੀ ਨੂੰ ਕਿਸ ਇੱਜ਼ਤ ਦੇ ਨਾਲ ਇੱਥੋਂ ਵਾਪਸ ਰਵਾਨਾ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲੇ ਤੇ ਅਸੀਂ ਵੀਰ ਜੀ ਕੋਲੋਂ ਤੇ ਮਾਫੀ ਮੰਗਣਾ ਚਾਹਾਂਗੇ ਕਿ ਸਾਡੇ ਜੰਮੂ ਦੀ ਧਰਤੀ ਦੇ ਵਿੱਚ ਕੁਝ ਅਖੌਤੀ ਲੀਡਰਾਂ ਦੇ ਵੱਲੋਂ, ਜਿਹੜੇ ਕਿ ਸਰਕਾਰਾਂ ਦੇ ਨੁਮਾਇੰਦੇ ਬਣੇ ਹੋਏ ਹਨ ਔਰ ਸਰਕਾਰਾਂ ਦੀ ਚਾਲਾਂ ਵਿੱਚ ਆ ਕੇ ਗੁਰੂ ਘਰ ਨੂੰ ਕਾਬਜ਼ ਕਰ ਰਹੇ ਹਨ, ਤੇ ਉਹਨਾਂ ਦੇ ਵੱਲੋਂ ਇੱਕ ਬੇਅਦਬੀ ਕੀਤੀ ਗਈ ਹੈ। ਪਹਿਲੇ ਤਾਂ ਅਸੀਂ ਵੀਰ ਜੀ ਕੋਲੋਂ ਉਸ ਚੀਜ਼ ਦੀ ਖਿਮਾ ਮੰਗਦੇ ਹਾਂ, ਮਾਫੀ ਮੰਗਦੇ ਹਾਂ ਕਿ ਅੱਗੇ ਤੋਂ ਸ਼ਾਇਦ ਅਸੀਂ ਇਹ ਕੋਸ਼ਿਸ਼ ਧਿਆਨ ਰੱਖਾਂਗੇ ਕਿ ਇਸ ਤਰ੍ਹਾਂ ਦਾ ਕਾਰਾ ਨਾ ਵਾਪਰੇ। ਬਾਕੀ ਜਿਹੜੀ ਬਖਸ਼ੀ ਨਗਰ ਦੀ ਕਮੇਟੀ ਨੇ ਜੋ ਕੀਤਾ, ਮੈਂ ਨਾਮ ਲੈ ਕੇ ਬੋਲਣਾ ਚਾਹਾਂਗਾ ਉਸ ਕਮੇਟੀ ਦੇ ਮੈਂਬਰਾਂ ਦਾ, ਜੋ ਉੱਥੇ ਪ੍ਰਧਾਨ ਹਨ ਦਵਿੰਦਰ ਸਿੰਘ ਜੀ, ਜੋ ਸਟੇਜ ਸੈਕਟਰੀ ਬਣੇ ਸਨ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਇਹ ਝੂਠ ਬੋਲਿਆ ਮਹਾਰਾਜ ਦੀ ਹਜ਼ੂਰੀ 'ਚ ਖੜੇ ਹੋ ਕੇ ਕਿ ਵਡਾਲਾ ਜੀ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਇਸ ਕਰਕੇ ਉਹ ਨਹੀਂ ਆ ਸਕੇ। ਤੇ ਹੁਣ ਉਹ ਇੱਥੇ ਜਿਹੜੇ ਖੜੇ ਨੇ ਤੇ ਉਹ ਮੇਰੇ ਖਿਆਲ ਨਾਲ ਕੋਈ ਮਿਸਟਰ ਇੰਡੀਆ ਦੀ ਘੜੀ ਤੇ ਉਹਨਾਂ ਨੇ ਪਾਈ ਨਹੀਂ ਹੈ ਕਿ ਦੋ ਮਿੰਟ 'ਚ ਪ੍ਰਗਟ ਹੋ ਗਏ। ਤੇ ਉਹਨਾਂ ਨੇ ਸਰਾਸਰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਝੂਠ ਬੋਲਿਆ, ਉੱਥੇ ਦੀ ਗੋਲਕ ਨੂੰ ਲੈ ਕੇ ਉਹ ਬੜੇ ਜ਼ਿਆਦਾ ਉਤਸ਼ਾਹਿਤ ਹਨ, ਕਿਉਂਕਿ ਅੱਜ ਤੋਂ ਥੋੜੇ ਦਿਨ ਪਹਿਲੇ ਵੀ ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਉਹਨਾਂ ਨੇ ਪੁਰਾਣੀ ਕਮੇਟੀ ਨੂੰ ਬਾਹਰ ਕੱਢ ਕੇ ਲੜਾਈ ਲੈ ਕੇ ਉਸ ਗੋਲਕ ਦੇ ਉੱਪਰ ਟੇਪ ਲਗਾ ਕੇ ਆਪਣੀ ਜਿਹੜਾ ਪ੍ਰੋਗਰਾਮ ਕਰਵਾ ਕੇ ਉਸ ਦੇ ਉੱਪਰ ਜਿਹੜੀ ਉਹ ਗੋਲਕ ਚੁੱਕੀ ਗਈ ਹੈ, ਉਹਦੇ ਬਕਾਇਦਾ ਉਹਨਾਂ ਨੇ ਜਿਹੜੇ ਉਹਨਾਂ ਦੀ ਦਫ਼ਤਰ ਦੀ ਚਾਬੀਆਂ ਉਹ ਉਹਨਾਂ ਨੇ ਜ਼ਬਰਦਸਤੀ ਲਿੱਤੀ ਗਈਆਂ। ਹਾਲਾਂਕਿ ਉਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ, ਜਦ ਕਿ ਉਹਨਾਂ ਦੀ ਜਿਹੜੀ ਅਰਜ਼ੀ ਆ ਉਹ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟੇਬਲ ਤੇ ਪਈ ਹੋਈ ਸੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਿਹੜੇ ਉੱਥੇ ਉੱਥੇ ਹੱਥਾਪਾਈ ਵੀ ਹੋਈ ਹੈ, ਕੋਰਟ ਤੱਕ ਪਰਚੇ ਵੀ ਲੱਗੇ ਨੇ ਇਹਨਾਂ ਦੋਨਾਂ ਕਮੇਟੀਆਂ ਨੂੰ ਲੈ ਕੇ।
ਸਾਡੀ ਸਭ ਤੋਂ ਪਹਿਲੇ ਤੇ ਸਾਰੀ ਸੰਗਤ ਨੂੰ ਵੀ ਇਹ ਬੇਨਤੀ ਆ ਕਿ ਤੁਸੀਂ ਸੁਚੇਤ ਹੋਵੋ, ਇਹੋ ਜਿਹੇ ਲੋਕਾਂ ਨੂੰ ਸਵਾਲ ਪੁੱਛੋ। ਇਹੋ ਜਿਹੇ ਲੋਕਾਂ ਨੂੰ ਗੁਰਦੁਆਰੇ ਦੇ ਅੰਦਰ ਇਹਨਾਂ ਦੀ ਲੋਕਾਂ ਦੀ ਕੋਈ ਜਗ੍ਹਾ ਨਹੀਂ ਹੈ। ਜਿਹੜੇ ਗੁਰੂ ਮਹਾਰਾਜ ਦੀ ਮਰਿਆਦਾ, ਗੁਰੂ ਦੇ ਸਤਿਕਾਰ ਨਹੀਂ ਕਰ ਸਕਦੇ, ਤੇ ਉਹਨਾਂ ਦਾ ਸਿੱਖ ਕੌਮ ਦੇ ਵਿੱਚ ਵੀ ਕੋਈ ਸਤਿਕਾਰ ਨਹੀਂ ਹੋਣਾ ਚਾਹੀਦਾ।
ਉਸ ਕਮੇਟੀ ਤੇ ਤਾਂ ਇੱਕ ਹੋਰ ਵੀ ਇਲਜ਼ਾਮ ਲੱਗਿਆ ਸੀ ਕਿ ਜਦੋਂ ਨਿਸ਼ਾਨ ਸਾਹਿਬ ਦਾ ਜਿਹੜਾ ਬਸੰਤੀ ਰੰਗ ਸੀ ਉਹਨੂੰ ਬਦਲ ਕੇ ਮੁੜ ਕੇ ਭਗਵਾ ਕਰ ਦਿੱਤਾ ਗਿਆ ਸੀ।
ਬਿਲਕੁਲ ਠੀਕ ਕਹਿ ਰਹੇ ਹੋ ਵੀਰ ਜੀ। ਉੱਥੇ ਕੁਝ ਸਿਆਸਤਦਾਨ ਐਸੇ ਹਨ, ਕੁਝ ਐਸੇ ਸਰਕਾਰਾਂ ਦੇ ਬੰਦੇ ਹਨ ਜਿਹੜੇ ਨਹੀਂ ਚਾਹੁੰਦੇ ਕਿ ਸਿੱਖ ਚੜ੍ਹਦੀ ਕਲਾ ਵਿੱਚ ਰਹੇ। ਉੱਥੇ ਦੇ ਸਾਡੇ ਜਿਹੜੇ ਬੱਚੇ ਨੇ ਬੜੇ ਗੁਰੂ ਘਰ ਨਾਲ ਜੁੜੇ ਹੋਏ ਨੇ, ਪੰਜਾਬੀ ਸਿੱਖ ਰਹੇ ਨੇ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸੈਂਚੀਆਂ ਲੈ ਰਹੇ ਨੇ, ਪਾਠ ਕਰ ਰਹੇ ਨੇ, ਤੇ ਉਹਨਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਰਹੀ ਕਿ ਸਿੱਖ ਕੌਮ ਇੰਨੀ ਚੜ੍ਹਦੀ ਕਲਾ ਵਿੱਚ ਕਿਸ ਤਰ੍ਹਾਂ ਜਾ ਰਹੀ ਹੈ, ਇਹਨਾਂ ਦੇ ਬੱਚੇ ਗੁਰੂ ਘਰ ਨਾਲ ਗੁਰਮੁਖੀ ਨਾਲ ਕਿਸ ਤਰ੍ਹਾਂ ਜੁੜੇ ਹੋਏ ਨੇ, ਤੇ ਉਹ ਸਾਨੂੰ ਉੱਥੋਂ ਤੋੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਤੇ ਸਾਡਾ ਉਹਨਾਂ ਕਮੇਟੀ ਵਾਲਿਆਂ ਨੂੰ ਮੈਂ ਸਪੈਸ਼ਲੀ ਇੱਕ ਮੈਸੇਜ ਡੀਜੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਨੂੰ ਦੇਣਾ ਚਾਹੁੰਦਾ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਵਰਨਾ ਅਗਲਾ ਜਿਹੜਾ ਅਸੀਂ ਮੋਰਚਾ ਖੋਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਖੋਲ ਸਕਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਹੈ ਕਿ
ਤੇ ਉਹਨਾਂ ਨੂੰ ਅੱਜ ਦੇ ਇਸ
ਕੁਲਦੀਪ ਜੀ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਮੈਂਬਰ ਇੱਥੇ ਨਹੀਂ ਆਇਆ ਹਾਜ਼ਰੀ ਭਰਨ।
ਡੀਜੀਪੀਸੀ ਮੈਂਬਰ ਨੂੰ ਵੀ ਕਿਸੇ ਨਾ ਕਿਸੇ ਨੂੰ ਇੱਥੇ ਆਉਣਾ ਚਾਹੀਦਾ ਸੀ?
ਬਿਲਕੁਲ ਵੀਰ ਜੀ, ਅਸੀਂ ਇਹੀ ਉਹਨਾਂ ਨੂੰ ਇਸੇ ਕਰਕੇ ਵਾਰਨ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਕ ਸਿੱਧੀ ਸਿੱਧੀ ਸਾਡੀ ਚੇਤਾਵਨੀ ਹੈ ਕਿ ਤੁਸੀਂ ਹਰ ਜਗ੍ਹਾ ਪੱਖਬਾਜ਼ੀ ਨਾ ਕਰੋ, ਹਰ ਜਗ੍ਹਾ ਆਪਣਾ ਮਤਲਬ ਨਾ ਦੇਖੋ। ਜਿੱਥੇ ਗੁਰੂ ਦੀ ਗੱਲ ਆਉਂਦੀ ਹੈ ਉੱਥੇ ਸਟੈਂਡ ਲੈ ਲਓ, ਉੱਥੇ ਖੜੇ ਹੋ ਜਾਓ, ਸੰਗਤ ਤੁਹਾਡੇ ਨਾਲ ਹੈ। ਜੇ ਤੁਸੀਂ ਗੁਰੂ ਦੀ ਬੇਅਦਬੀ ਦੇ ਖਿਲਾਫ ਜਾਓਗੇ ਤੇ ਫਿਰ ਸਾਨੂੰ ਤੜ ਕੇ ਤੁਹਾਡੇ ਸਾਹਮਣੇ ਆਉਣਾ ਪੈਣਾ। ਸਪੈਸ਼ਲੀ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਉਹ ਇਹਦੇ ਉੱਪਰ ਕੁਝ ਐਕਸ਼ਨ ਲੈਣ, ਨਹੀਂ ਤੇ ਫਿਰ ਜਿੱਲੇ ਸੰਗਤ ਐਕਸ਼ਨ ਲਏਗੀ ਫਿਰ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਸਾਰਾ ਜੋ ਜੰਮੂ ਦੇ ਵਿੱਚ, ਕਿਉਂਕਿ ਤੁਸੀਂ ਵੀ ਸਵੇਰੇ ਸੁਣਨ ਚ ਆਇਆ ਸੀ ਕਿ ਭਾਈ ਸਾਹਿਬ ਜੀ ਨੂੰ ਕਾਲ ਕਰਕੇ ਤੇ ਸਮਾਂ ਮੰਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਅੱਜ ਦਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਦੀਵਾਨ ਲੱਗਾ ਸੀ, ਉਹਦੇ ਵਿੱਚ ਇਹ ਨੌਜਵਾਨ ਵੀਰਾਂ ਦਾ, ਮੇਰੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਦਾ ਇਕੱਠ ਜਿਹੜਾ ਸੀ, ਉਹ ਇਸ ਚੀਜ਼ ਦੀ ਗਵਾਹੀ ਭਰਦਾ ਸੀ ਕਿ ਚਾਹੇ ਮੱਸੇ ਲੰਗੜ ਦੇ ਵਾਰਸ ਜਿੰਨੇ ਮਰਜ਼ੀ ਆ ਜਾਵਣ, ਗੁਰੂ ਨਾਨਕ ਦੇ ਸਿੱਖ ਜਿਹੜੇ ਨੇ ਜਾਗਦੀ ਜ਼ਮੀਰ ਵਾਲੇ ਪਹਿਲਾਂ ਵੀ ਸੀ, ਅੱਜ ਵੀ ਹਨ ਤੇ ਅੱਗਾਂ ਵੀ ਰਹਿੰਦੀ ਦੁਨੀਆ ਤੱਕ ਰਹਿਣਗੇ, ਕਿਉਂਕਿ ਜਿਸ ਦਾ ਗੁਰੂ ਜੁਗੋ ਜੁਗ ਅਟਲ ਹੈ, ਉਹਦਾ ਸੈਨਾਪਤੀ ਕਦੇ ਮੁੱਕਦੇ ਨਹੀਂ। ਇਹ ਉਹਨਾਂ ਦੇ ਮੈਂ ਔਰੰਗੇ ਦੇ ਵਾਰਸਾਂ ਨੂੰ ਇੱਕ ਲਾਹਨਤਾਂ ਪਾਉਣਾ ਚਾਹੁੰਦਾ ਕਿ ਤੁਸੀਂ ਪੂਰਾ ਜ਼ੋਰ ਲਾ ਲਿਆ ਕਿ ਗੁਰੂ ਦੀ ਗੱਲ ਨਾ ਹੋਵੇ, ਪਰ ਇਹ ਜਿਹੜੀ ਸੰਗਤ ਸਾਰੀ ਕੱਟ ਕੱਟਾ ਹੋਇਆ, ਇਹ ਸ਼ਬਦ ਗੁਰੂ ਸੂਰਤ ਧੁਨ ਚੇਲਾ ਦੇ ਨਾਲ ਜਿਹੜੇ ਉਹਨਾਂ ਦੇ ਮੁਰੀਦ ਨੇ, ਇਹ ਕਦੇ ਵੀ ਗੁਰੂ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦੇ, ਗੁਰੂ ਦੀ ਖਿਲਾਫਤ ਬਰਦਾਸ਼ਤ ਨਹੀਂ ਕਰ ਸਕਦੇ। ਬਾਕੀ ਵਡਾਲਾ ਜੀ ਨੇ ਬੜੀ ਸੋਹਣੀ ਗੱਲ ਕਹੀ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕੀਤੀ ਸੀ। ਉਹ ਸਾਡੇ ਪਿਓ ਦੇ ਅੰਗ ਗਲੀਆਂ ਵਿੱਚ ਖਿਲਾਰੇ ਗਏ ਹੋਣ, ਸਾਡੇ ਪਿਓ ਨੂੰ ਰੂੜੀਆਂ ਵਿੱਚ ਰੋੜਿਆ ਗਿਆ ਹੋਏ, ਉਹ ਅਕ੍ਰਿਤ ਘਣੋ, ਘੱਟ ਤੋਂ ਘੱਟ ਤੁਹਾਡਾ ਫਰਜ਼ ਬਣਦਾ ਸੀ ਪੁੱਛਦੇ, ਇਹਨਾਂ ਪ੍ਰਚਾਰਕਾਂ ਕੋਲੋਂ ਆ ਕੇ ਪੁੱਛਦੇ ਕਿ ਸਾਨੂੰ ਦੱਸੋ ਕਿ ਸਾਡੇ ਗੁਰੂ ਨਾਲ ਹੋਇਆ ਕੀ ਹੈ।
ਜਿਸ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਪੂਰਾ ਚਾਰ ਪੁੱਤਰ ਵਾਰ ਕੇ, ਪੂਰਾ ਪਰਿਵਾਰ ਵਾਰ ਕੇ ਕਿਹਾ ਸੀ, ਮੇਰਾ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਅਕ੍ਰਿਤ ਘਾਣ ਜਿਹੜੇ ਨੇ, ਮੈਂ ਬਖਸ਼ੀ ਨਗਰ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰਾਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਜਿਹੜੀਆਂ ਲਾਹਨਤਾਂ ਤੁਹਾਨੂੰ ਨਾ ਇਹ ਸਾਰੀ ਜ਼ਿੰਦਗੀ ਹੁਣੇ ਪੈਂਦੀ ਰਹਿਣਗੀਆਂ। ਇਹ ਦਾਗ ਜਿਹੜਾ ਨਾ ਤੁਸੀਂ ਸਿੱਖ ਕੌਮ ਦੇ ਵਿੱਚ ਲਾਇਆ, ਜਿਸ ਦੀ ਕਰਕੇ ਤੁਹਾਨੂੰ ਸੰਗਤ ਕਦੀ ਮਾਫ ਨਹੀਂ ਕਰੇਗੀ। ਪਰ ਮੈਂ ਵਧਾਈ ਦੇਣਾ ਚਾਹੁੰਦਾ ਇਸ ਨਗਰ ਦੀ ਕਮੇਟੀ ਨੂੰ, ਜਿਨ੍ਹਾਂ ਨੇ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਦੱਸਿਆ ਹੈ ਕਿ ਜਿਹੜਾ ਸਿੱਖ ਹੈ ਉਹ ਸ਼ਬਦ ਗੁਰੂ ਦਾ ਮੁਰੀਦ ਹੈ, ਹੈ ਸੀ ਔਰ ਹਮੇਸ਼ਾ ਰਹੇਗਾ। ਔਰ ਅੰਤ ਦੇ ਵਿੱਚ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੇ ਨੌਜਵਾਨਾਂ ਵੱਲੋਂ ਆਪਣੇ ਪ੍ਰਚਾਰਕ ਬਲਦੇਵ ਸਿੰਘ ਵਡਾਲਾ ਜੀ, ਜਿਹੜੇ ਜਾਗਦੀ ਜ਼ਮੀਰ ਵਾਲੇ, ਹੱਕ ਸੱਚ ਦਾ ਨਾਅਰਾ ਮਾਰਨ ਵਾਲੇ ਜਿਹੜੇ ਨੇ, ਉਹਨਾਂ ਦਾ ਅਸੀਂ ਸਮੂਹ ਸਾਥ ਨੌਜਵਾਨ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ।
ਸੋਨਿਹਾ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋਨਿਹਾ।
ਸਤਿ ਸ੍ਰੀ ਅਕਾਲ। ਸੋਨਿਹਾਲ। ਸਤਿ ਸ੍ਰੀ ਅਕਾਲ। ਇੱਕ ਬੇਨਤੀ ਮੈਂ ਭਾਈ ਸਾਹਿਬ ਨੂੰ ਜ਼ਰੂਰ ਕਰਨਾ ਚਾਹਾਂਗਾ। ਕੱਲ੍ਹ ਬੇਨਤੀ ਕੀਤੀ ਸੀ ਕਿ ਸਾਡੇ ਪਾਸ ਵੀ ਹਾਜ਼ਰੀ ਲਾਓ। ਅਸੀਂ ਅੱਜ ਸ਼ਾਮ ਦਾ ਜਿਹੜਾ ਦੀਵਾਨ ਸੀ ਗੁਰਦੁਆਰਾ ਮੱਖਣਪੁਰ ਸਿੰਘ ਸਭਾ ਵਿਖੇ ਸੋਚਿਆ ਸੀ ਰੱਖਣ ਲਈ, ਪਰ ਸਮਾਂ ਜਿਹੜਾ ਹੈ ਭਾਈ ਸਾਹਿਬ ਦਾ ਬੜਾ ਸੀਮਤ ਹੈ, ਉਹ ਕਹਿ ਰਹੇ ਸਾਡੇ ਕੋਲ ਟਾਈਮ ਨਹੀਂ ਹੈ। ਅੱਜ ਭਾਈ ਸਾਹਿਬ ਨੂੰ ਇੱਕ ਬੇਨਤੀ ਕਰਾਂਗਾ ਕਿ ਸੰਗਤ ਨੂੰ ਕਹਿ ਕੇ ਜਾਓ, ਸਾਡੇ ਨਾਲ ਇੱਕ ਪ੍ਰੋਮਿਸ ਕਰਕੇ ਜਾਓ, ਵਾਅਦਾ ਕਰਕੇ ਜਾਓ ਕਿ ਅੱਗਾ ਜਦੋਂ ਅਸੀਂ ਤੁਹਾਨੂੰ ਯਾਦ ਕਰਾਂਗੇ ਤੁਸੀਂ ਸਾਡੇ ਪਾਸ ਜ਼ਰੂਰ ਹਾਜ਼ਰੀ ਲਗਾਓਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦਾ ਕੀਰਤਨੀਆ, ਸਿੱਖ ਸਦਭਾਵਨਾ ਦਲ ਦਾ ਸੇਵਾਦਾਰ, ਸ਼ੇਰੇ ਪੰਜਾਬ ਦਲ ਦਾ ਮੁੱਖ ਸੇਵਾਦਾਰ ਹੁੰਦਾ ਹੋਇਆ ਮੈਂ ਸੰਗਤ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਕਿ ਹੁਕਮ ਤੁਹਾਡਾ ਹੋਊ, ਮੈਂ ਤਾਂ ਸੇਵਾਦਾਰ ਹਾਂ, ਤੇ ਤੁਸੀਂ ਕੋਈ ਵੀ ਤਰੀਕ ਜਿਹੜੀ ਜਦੋਂ ਮਰਜ਼ੀ ਰੱਖ ਸਕਦੇ ਹੋ। ਮਿਲ ਕੇ ਤਰੀਕ ਸਾਥੀ ਆਪਣੇ ਨੂੰ ਮੈਂ ਕਹਿ ਦਿੰਦਾ ਆ, ਉਹ ਤੁਸੀਂ ਜਦੋਂ ਵੀ ਹੋ ਸਕੇ ਅਸੀਂ ਹਾਜ਼ਰ ਹੋਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਕਿ ਅੱਜ ਜੰਮੂ ਦੀ ਧਰਤੀ ਦੇ ਉੱਤੇ ਆ ਕੇ ਜੋ ਕੀਰਤਨ ਦੀ ਹਾਜ਼ਰੀ ਭਰੀ ਔਰ ਸਮੂਹ ਸੰਗਤ ਨੂੰ ਜਿਹੜਾ ਹੈ ਉਹ ਗੁਰੂ ਘਰ ਦੇ ਨਾਲ, ਗੁਰੂ ਗੁਰੂ ਦੇ ਜਿਹੜੇ ਜਸ ਦੇ ਨਾਲ, ਗੁਰਬਾਣੀ ਦੇ ਨਾਲ ਅਤੇ ਬਹੁਤ ਹੀ ਅਣਮੁੱਲੀਆਂ ਜਿਹੜੀਆਂ ਵਡਮੁੱਲੀਆਂ ਵਿਚਾਰਾਂ ਦੇ ਨਾਲ ਜੋੜਿਆ। ਦੇਖਦੇ ਰਹੋ, ਇਸੇ ਤਰ੍ਹਾਂ ਹੀ ਤੁਹਾਡੇ ਨਾਲ ਬਣੇ ਰਹਾਂਗੇ। ਆਪ ਜੀ ਸਾਰੇ ਇਸ ਸਾਰੀ ਵੀਡੀਓ ਨੂੰ ਰੱਜ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ, ਤਾਂ ਜੋ ਸਮੂਹ ਸੰਗਤ ਜਿਹੜੀ ਵਰਲਡ ਦੇ ਵਿੱਚ ਪੂਰੇ ਵਸਦੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਭਾਈ ਬਲਦੇਵ ਸਿੰਘ ਜੀ ਵਡਾਲਾ ਦਾ ਕਿੰਨਾ ਕੁ ਜਿਹੜਾ ਭਰਵਾਂ ਸਵਾਗਤ ਜੰਮੂ ਕਸ਼ਮੀਰ ਦੀ ਸੰਗਤ ਨੇ ਕੀਤਾ, ਬਸ਼ਰਤੇ ਕਿ ਇੱਕ ਟ੍ਰੇਟਰ, ਇੱਕ ਅਖੌਤੀ ਮੈਂਬਰ ਦੇ ਇਗਨੋਰੈਂਸ ਦੇ ਬਾਵਜੂਦ ਵੀ। ਵਾਹਿਗੁਰੂ ਜੀ ਕਾ ਖਾਲਸਾ।